ਆ ਜਾਓ ਵੀ ਦੋਸਤੋ, ਅੱਜ ਤੁਹਾਨੂੰ ਅਸੀਂ ਜਗਰਾਉਂ ਸ਼ਹਿਰ 'ਚ ਲੈ ਕੇ ਚੱਲਦੇ ਆਂ, ਜਿੱਥੇ ਕਿ ਮਹਾਰਾਜਾ ਰਣਜੀਤ ਸਿੰਘ ਸ਼ੋਅ ਹੋਇਆ ਸੀ। ਇੱਥੇ ਦੋ ਵਛੇਰੀਆਂ ਦੀ ਅਸੀਂ ਇੰਟਰਵਿਊ ਕੀਤੀ ਸੀ ਤੇ ਦੋਨੇ ਵਛੇਰੀਆਂ ਆਪੋ ਆਪਣੀ ਪੋਜੀਸ਼ਨ ਤੇ ਆਈਆਂ। ਨੀਲੀ ਵਛੇਰੀ ਆਈ ਆ ਦੋਸਤੋ ਪਹਿਲੇ ਨੰਬਰ ਤੇ, ਤੇ ਚੌਥੇ ਨੰਬਰ ਤੇ ਆਈ ਆ ਤੇਲਗਾ ਕਮੈਤ ਵਛੇਰੀ। ਕੀ ਆ ਡਿਟੇਲ ਬਾਈ ਤੋਂ ਲੈ ਕੇ ਦੱਸਦੇ ਆ, ਆਜੋ ਵੀ।
ਤੇ ਸਾਡੇ ਨਾਲ ਬਾਈ ਇੱਧਰ ਲੈ ਕੇ ਆਏ ਆ, ਇੱਕ ਨੀਲੀ ਵਛੇਰੀ ਲੈ ਕੇ ਆਏ ਆ। ਬਾਈ ਨਾਲ ਗੱਲਬਾਤ ਕਰਦੇ ਆ। ਬਾਈ ਕਿਹੜੇ ਪਿੰਡ ਤੋਂ ਆਏ ਆ? ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਤੁਹਾਡਾ ਪਿੰਡ ਕਿਹੜਾ?
हमारा पिंड है जैतो जी।
ਜੈਤੋ।
हाँ जी।
ਤੇ ਬਾਈ ਕਿੰਨੇ ਜਾਨਵਰ ਲੈ ਕੇ ਆਏ ਹੋ?
एक ही लेके आए जी।
ਇੱਕ ਲੈ ਕੇ ਆਏ ਹੋ, ਠੀਕ ਆ।
यही बच्ची।
ਤੇ ਬਾਈ ਇਹਦੀ ਡਿਟੇਲ ਦਿਓ ਸਾਨੂੰ, ਇਹਦਾ ਨਾਮ ਕੀ ਆ ਬਾਈ?
इसका नाम है जी हिरनी।
ਕੀ?
हिरनी, हिरनी।
ਹਿਰਨੀ।
हाँ जी।
ਤੇ ਬਾਈ ਇਹਦੀ ਬਲੱਡ ਲਾਈਨ ਕੀ ਆ?
इसका प्यो है देवरा वो उदयराज।
ਉਦੇ ਰਾਜਾ।
उदय
ਤੇ ਮਦਰ ਵਾਲੇ ਪਾਸਿਓਂ ਕਿਹਦੀ ਹੈ ਬਾਈ?
इसकी माँ नीली घोड़ी थी राजस्थान में।
ਨੀਲੀ ਘੋੜੀ ਰਾਜਸਥਾਨ ਮੇ। ਤੇ ਬਾਈ ਇਸ ਟਾਈਮ ਘੋੜੀ ਨੇ ਕੀ ਹਾਈਟ ਕਰ ਲਈ? ਮੈਂ ਵੇਖਦਾ ਹਨਾ, ਕਾਫੀ ਹਾਈਟ ਕਰੀ ਆ ਨਾ ਯਾਰ, ਆਪਣੇ ਤੋਂ ਬੜੀ ਉੱਚੀ ਲੱਗਦੀ ਆ। ਤੇ ਕੀ ਹਾਈਟ ਕਿੰਨੀ ਬਾਈ?
62 हाइट है, 62।
62।
हाँ जी।
ਠੀਕ ਆ। ਤੇ ਇਸ ਟਾਈਮ ਉਮਰ ਕਿੰਨੀ ਆ ਬਾਈ ਵਛੇਰੀ?
इसकी उम्र होगी 26 महीने।
26 ਮਹੀਨੇ।
हाँ जी।
ਠੀਕ ਆ। ਤੇ ਅੱਗੇ ਵੀ ਬਾਈ ਸ਼ੋਅ ਦੇ ਵਿੱਚ ਆਉਣੇ ਹੋ ਕਿ ਪਹਿਲੀ ਵਾਰੀ ਇੱਥੇ ਆਏ ਹੋ?
नहीं, ये 2-3 जगह जीती हुई है जी।
ਦੋ ਤਿੰਨ ਜਗ੍ਹਾ ਤੇ ਜਿੱਤੀ ਹੋਈ ਆ।
हाँ जी, हाँ जी।
ਕਿਹੜੇ ਕਿਹੜੇ ਸ਼ੋਅ ਤੇ ਜਿੱਤੀ ਹੋਈ ਆ ਬਾਈ?
पुष्कर जीती जी, जोधपुर ते अपने चंडीगढ़ अभी सरकारी शो नहीं हुआ, उसमें भी ये फर्स्ट आई जी।
ਠੀਕ ਹੈ ਜੀ। ਜੋਧਪੁਰ। ਹਾਂਜੀ ਹਾਂਜੀ ਹਾਂਜੀ। ਠੀਕ ਆ, ਫਸਟ ਆਈ ਆ, ਯਾਨੀ ਕਿ ਤਿੰਨਾਂ ਸ਼ੋਆਂ ਦੇ ਵਿੱਚ ਫਸਟ ਆਈ ਹੈ ਵਛੇਰੀ।
हाँ, 4-5 शो जीत गई।
ਠੀਕ ਹੈ ਜੀ। ਤੇ ਦੋਸਤੋ ਬਾਈ ਦੀ ਵਛੇਰੀ ਦੇਖੋ, ਬਾਈ ਦੀ ਵਛੇਰੀ ਬਹੁਤ ਸੋਹਣੀ ਹੈ। ਮੈਂ ਦੂਰੋਂ ਹੀ ਦੇਖ ਲਈ ਸੀਗੀ ਬਾਈ ਦੀ ਨਾ ਸ਼ੋਅ ਦੇ ਵਿੱਚ ਜਿੱਤੀ ਹੋਊਗੀ ਵਛੇਰੀ ਬਈ, ਬੜੀ ਹਾਈਟ ਦੀ ਉੱਚੀ ਆ, ਚੰਗੀ ਆ, ਕੱਦ ਕੰਡੀਸ਼ਨ ਦੀ, ਬੋਡੀ ਸਟਰਕਚਰ ਵਾਲੇ ਪਾਸਿਓਂ ਬੜੀ ਸੋਹਣੀ ਵਛੇਰੀ ਆ। ਤੇ ਹੋਰ ਵੀ ਤੁਹਾਨੂੰ ਅਸੀਂ ਮੰਡੀ ਦੇ ਵਿੱਚ ਦਿਖਾਉਣੇ ਆ ਵੀ ਕਿਹੜੇ ਕਿਹੜੇ ਇੱਥੇ ਜਾਨਵਰ ਆਏ ਆ ਤੇ ਬਾਈਆਂ ਨਾਲ ਗੱਲਬਾਤ ਵੀ ਕਰਵਾਉਣੇ ਆ। ਆਜੋ ਵੀ ਇੱਕ ਮਾਰਵਾੜੀ ਨਾ ਵਛੇਰੀ ਦਿਖਾਉਣੇ ਆ, ਇੱਥੇ ਆਈ ਆ, ਬਾਈ ਤੋਂ ਪੁੱਛਦੇ ਆ ਬਾਈ ਕਿਹੜੇ ਪਿੰਡ ਤੋਂ ਲੈ ਕੇ ਆਏ ਆ, ਕਿਹੜਾ? ਸਤਿ ਸ੍ਰੀ ਅਕਾਲ ਬਾਈ ਜੀ।
ਇਹ ਤਾਰੀ ਬਾਈ ਦੀ ਹੈ, ਜਗਰਾਵਾਂ ਜੀ, ਲੀਲਾ ਪਿੰਡ ਮੇਘ ਸਿੰਘ।
ਠੀਕ ਹੈ ਜੀ। ਤੇ ਬਾਈ ਇਹਦਾ ਨਾਮ ਕੀ ਆ ਵਛੇਰੀ ਦਾ?
ਹਾਂਜੀ। ਇਹ ਤਾਂ ਮਾਂ ਰੂਪਮਣੀ ਹੈ।
ਰੁਕਮਣੀ।
ਹਾਂਜੀ, ਨਹੀਂ ਨਹੀਂ, ਯੁੱਧ ਰਾਣੀ ਹੈ, ਯੁੱਧ ਰਾਣੀ।
ਠੀਕ ਹੈ। ਅੱਛਾ, ਯੁੱਧ ਰਾਣੀ ਆ। ਤੇ ਬਾਈ ਇਹਦੀ ਬਲੱਡ ਲਾਈਨ ਕੀ ਹੈ
ਹਾਂਜੀ। ਇਹਦੀ ਬਲੱਡ ਲਾਈਨ ਇਹ ਤਾਂ ਆਪ ਦਿਲਬਾਗ ਦੀ ਹੋ ਗਈ, ਇਹਦੀ ਮਾਂ ਤੂਫਾਨ ਦੀ ਹੈ ਡਾਇਰੈਕਟ।
ਜੀ? ਜੀ, ਡਾਇਰੈਕਟ।
ਹਾਂਜੀ।
ਤੇ ਬਾਈ ਇਹਦਾ ਕੱਦ ਕਾਠ ਕੀ ਆ, ਨਾਲੇ ਇਹਦਾ ਉਮਰ ਦੱਸਿਓ
ਇਹ ਹਜੇ 20 21 ਮੰਥ ਦੀ ਹੈ।
ਜੀ।
ਹਾਂਜੀ, ਇਹਦਾ 2.75 ਇੰਚ ਕੱਦ ਹੈ।
63 ਇੰਚ ਕੱਦ ਆ। ਤੇ ਬਾਈ ਇਹਦੀ ਮਾਰਕਿੰਗ ਕੀ ਆ?
ਹਾਂਜੀ ਹਾਂਜੀ। ਇਹਦੀ ਮਾਰਕਿੰਗ ਕੱਲੇ ਫੁੱਲ ਹੈ।
ਮੱਥੇ ਤੇ ਫੁੱਲ ਹੈ ਹਨਾ ਜੀ।
ਹਾਂਜੀ ਹਾਂਜੀ
ਤੇ ਬਾਈ ਪਹਿਲਾਂ ਵੀ ਸ਼ੋਅ ਦੇ ਵਿੱਚ ਕਦੇ ਲੈ ਕੇ ਆਂਦਾ ਜਾਨਵਰ ਕਿ ਪਹਿਲਾਂ ਹੀ ਇਹ?
ਹਾਂਜੀ ਹਾਂਜੀ ਹਾਂਜੀ। ਪਹਿਲੇ ਇਹ 11 ਮੰਥ ਦਾ ਸੀ, ਉਦੋਂ ਇਹ ਫਰੀਦਕੋਟ ਪਹਿਲੇ ਨੰਬਰ 'ਤੇ ਆਏ ਸੀ, ਜਿਹਦੇ 'ਚ 60 ਵਛੇਰੀਆਂ ਸੀ।
ਜੀ?
ਹਾਂਜੀ।
ਯਾਨੀ ਕਿ ਪਹਿਲੇ ਨੰਬਰ ਤੇ ਪਹਿਲਾਂ ਇੱਕ ਸ਼ੋਅ ਦੇ ਵਿੱਚ ਆ ਚੁੱਕੀ ਹੈ ਜੀ।
ਹਾਂ ਹਾਂਜੀ ਹਾਂਜੀ, ਉਦੋਂ ਛੋਟੀ ਸੀ, 11 ਮੰਥ ਦੀ ਸੀ।
ਜੀ। ਤੇ ਬਾਈ ਹੋਰ ਕਿੰਨੇ ਜਾਨਵਰ ਲੈ ਕੇ ਆਂਦੇ ਆ ਤੁਸੀਂ ਇੱਥੇ?
ਹਜੇ ਦੋ ਜਾਨਵਰ ਲੈ ਕੇ ਆਏ ਆ।
ਠੀਕ ਹੈ ਜੀ। ਤੇ ਇੱਕ ਆਪਣੀ ਨੀਲੀ ਤੇ ਇੱਕ ਇਹ ਜੀ।
ਹਾਂਜੀ ਹਾਂਜੀ।
ਤੇ ਬਾਈ ਆਪਣਾ ਸਟੱਡ ਫਾਰਮ ਕਿੱਥੇ ਆ, ਕਿਹੜਾ
ਆਪਣਾ ਲੀਲਾ ਮੇਘ ਸਿੰਘ ਹੈ।
ਜੀ?
ਹਾਂਜੀ, ਚੌਧਰੀ ਸਟੇਟ ਫਾਰਮ ਲੀਲਾ ਮੇਘ ਸਿੰਘ।
ਜੀ। ਤੇ ਬਾਈ ਹੋਰ ਕਿੰਨੇ ਜਾਨਵਰ ਰੱਖੇ ਆਪਣੇ ਫਾਰਮ ਤੇ?
ਆਪਣੇ ਪਾਸ ਹੈਗੇ 70 ਜਾਨਵਰ।
70 ਜਾਨਵਰ ਜੀ।
ਹਾਂਜੀ ਹਾਂਜੀ।
ਜੀ।
ਤੇ ਦੋਸਤੋ, ਬਾਈ ਨੇ ਵਸ਼ੇਰੀ ਦੇਖੋ ਤੁਸੀਂ, ਬਹੁਤ ਸੋਹਣੀ ਵਸ਼ੇਰੀ ਆ ਬਾਈ ਤੇਰੀ, ਹਨਾ? ਇੱਕ ਸ਼ੋਅ ਦੋਸਤੋ ਜਿੱਤ ਚੁੱਕੀ ਆ, ਯਾਨੀ ਕਿ।